ਲਓ ਵੀ ਅੱਜ ਦੁਪਹਿਰੇ ਵੀ ਟੂਟੀ ਆ ਗਈ, ਤੜਕੇ ਅਸੀਂ ਗਏ ਸੀ ਮੱਥਾ ਟੇਕਣਾ, ਤਾਂ ਅੱਜ ਟੂਟੀ ਜਿਹੜੀ ਕਾਫੀ ਚੱਲੀ ਨਾ ਬਈ। ਟੂਟੀ ਪਹਿਲਾਂ ਬਹੁਤ ਘੱਟ ਆਉਂਦੀ ਸੀ ਨਾ, ਅਤੇ ਅੱਜ ਟੂਟੀ ਡਬਲ ਆ ਗਈ। ਸਾਰੇ ਬੂਟਿਆਂ ਨੂੰ ਪਾਣੀ ਦਿੱਤਾ, ਉਹ ਸਾਰਿਆਂ ਨੂੰ, ਇਹਨਾਂ ਨੂੰ ਵੀ ਪਾਣੀ, ਇਹਨਾਂ ਦਾ ਆਪ ਹੀ ਆ ਗਿਆ ਕੁਦਰਤੀ ਉਹ 'ਚ ਆ। ਦੁਬਾਰੇ ਦੁਬਾਰੇ ਫੇਰ ਭਰ ਗਏ ਨਾ, ਗਮਾਰਾ ਸੁੱਕਾ ਪਿਆ ਸੀਗਾ। ਟੂਟੀ ਦਾ ਪਾਣੀ ਅੱਜ ਕਾਫੀ ਹੈ, ਅੱਜ ਬਿੱਲ ਬੁੱਲ ਵੰਡ ਕੇ ਗਏ ਸੀ ਟੂਟੀ ਵਾਲੇ ਭਾਈ, ਤਾਂ ਕਰਕੇ ਮੈਨੂੰ ਲੱਗਦੀ ਆ ਟੂਟੀ ਛੱਡਤੀ ਵੀ ਬਿੱਲ ਭਰ ਦਾਂਗੇ ਲੋਕ ਨਾ। ਇਹ ਤਰ੍ਹਾਂ ਆਪਣਾ ਘੜਾ ਕੱਢਿਆ ਸੀਗਾ, ਇਹ ਭਰਤਾ, ਇਹ 'ਚ ਵੀ ਪਾਣੀ ਪੈ ਗਿਆ। ਚੀਕੂ 'ਚ, ਕੀਨੂ 'ਚ, ਅੰਬ 'ਚ, ਅੱਕ ਦਾ ਪੇਡਾ ਹੈ ਨਾ, ਇਹ 'ਚ ਵੀ ਪਾਣੀ ਪੈ ਗਿਆ। ਜਾਮਣ, ਕੇਨੂ ਅਤੇ ਨਿੰਬੂ ਸਾਰੇ ਭਰਤੇ ਬਈ, ਅਮਰੂਦ ਵੀ ਭਰਤਾ ਪਾਣੀ ਨਾਲ। ਹੁਣ ਆਪਾਂ ਇਹ ਤੋਂ ਬਾਅਦ 'ਚ ਉਹਨਾਂ ਨੂੰ ਨੀਰਾ ਚਾਰਾ ਪਾਉਂਦੇ ਬੱਕਰੀਆਂ ਨੂੰ ਜੀ, ਦੇਖਿਆ ਹੋਣਾ ਤੁਹਾਨੂੰ ਗੱਲਬਾਤ ਕਿਵੇਂ ਆ। ਇਹ ਵੀ ਲਾਡ ਵਾਲਾ ਕਰਦੇ ਯਾਰ ਹਨਾ। ਹਾਂ ਪੁੱਤ, ਕੱਲ੍ਹ ਯਾਰ ਸਾਡੇ ਇਹਦੇ ਨਾਲ ਦੀ ਵੱਡੀ ਬੜੀ ਲਾਲ ਜੀ ਪੱਠ ਸੀ, ਬੜੀ ਸੋਹਣੀ ਸੀਗੀ। ਪਤੰਦਰ ਇਹ ਦੋਵੇਂ ਜਾ ਕੇ, ਇੱਕ ਆਹ ਵੱਡਾ ਆਹ ਡੱਬਾ ਜਿਹਾ ਅਤੇ ਇੱਕ ਵਿਚਾਰੀ ਲਾਲ ਜੀ ਪੱਠ ਯਾਰ ਇੰਨੀ ਸੋਹਣੀ ਸੀ ਨਾ, ਛੱਡੀ ਕਰਾਉਂਦਾ ਬਈ। ਬਹੁਤ ਘਾਟਾ ਪੈ ਗਿਆ ਯਾਰ ਹਨਾ। ਇਹ ਕੀ ਕਰਕੇ ਲੇਟੀ ਖਾਏ ਬਈ ਆ ਖੁੱਲ੍ਹੇ ਅੰਦਰ ਵਗ ਗਏ, ਉੱਧਰੋਂ ਟੱਪ ਕੇ ਕਿਤੇ ਲੱਗਿਆ ਨਹੀਂ ਸੀਗਾ ਬਾਹਰ ਜਾ, ਤਾਂ ਕਰਕੇ ਵੀ ਉਹ ਜ਼ਿਆਦਾ ਲੇਟੀ ਖਾ ਗਈ, ਇਹਨੇ ਘੱਟ ਖਾਧੀ ਸੀ। ਬਹੁਤ ਦਵਾਈਆਂ ਦਵਾਈਆਂ ਦਿੱਤੀਆਂ ਯਾਰ। ਆ ਜਾ ਪੁੱਤ, ਉਰੇ ਆ ਜਾ, ਆ ਜਾ, ਆ ਜਾ। ਤਾਂ ਯਾਰ ਬਈ ਉਹ ਬਚਾ ਨਹੀਂ ਸਕੇ ਨਾ। ਹਾਂ ਪੁੱਤ, ਤੇਰੀ ਭੈਣ ਨੂੰ ਹਾਂ। ਤਾਂ ਬਈ ਐਂ ਕਰਕੇ ਬੜਾ ਘਾਟਾ ਪੈ ਗਿਆ ਨਾ ਯਾਰ, ਬਹੁਤ ਅਫਸੋਸ ਹੋਇਆ ਯਾਰ। ਨਿੱਕਾ ਜਿਹਾ ਅਜੇ ਪੰਜ ਛੇ ਦਿਨਾਂ ਦੀ ਆ। ਆ ਡੱਬੇ ਰਿਆ ਆਜੋ। ਆ ਵੀ ਸਾਡਾ ਸੋਹਣਾ ਗਾ। ਇਹ ਸਾਰੇ ਇਹ ਦੋਵੇਂ ਕਹਿਰੇ ਕਹਿਰੇ ਨੇ ਬਈ, ਦੋਵੇਂ ਕਹਿਰੇ ਬੱਕਰੇ ਨੇ। ਆਹ ਆ ਪੱਠ ਦਾ ਕਹਿਰਾ ਬੱਕਰਾ ਗਾ ਤੇ ਆ ਵੀ ਦੋਵੇਂ ਬੱਕਰੇ ਬਹੁਤ ਸੋਹਣੇ ਹੈਗੇ। ਹਾਂ ਪੁੱਤ, ਇਹ ਚੀਜ਼ਾਂ ਯਾਰ ਰੱਖੇ ਲਾਡ ਕਰਦੀਆਂ ਨੇ ਪੂਰਾ ਮਨ 'ਚ। ਜੋ ਇੱਕ ਤੁਹਾਡਾ ਮਨ ਜੇ ਕਈ ਵਾਰ ਉਦਾਸ ਜਾਂਦਾ ਨਾ ਵੀ ਯਾਰ ਆਪਾਂ ਹੁੰਦੇ ਨਾ ਘਰੇ ਜਾਂ ਹੁਣ ਟੈਨਸ਼ਨ, ਇਹਨਾਂ ਕੋਲ ਇੱਕ ਸਾਰੀ ਟੈਨਸ਼ਨ ਦੂਰ ਹੋ ਜਾਂਦੀ ਯਾਰ, ਸਕੂਨ ਜਿਹਾ ਮਿਲਦਾ ਮਨ ਨੂੰ। ਆ ਕੇ ਚੰਬੜ ਜਾਂਦੇ ਤਾਂ ਇੱਧਰੋਂ ਉੱਧਰੋਂ ਆ ਕੇ ਆ ਜਾਓ। ਉਹ ਭੈਣ ਦੇ ਯਾਰ, ਤੂੰ ਕੀ ਕਰਦਾ ਏ? ਤੇ ਹੁਣ ਆਪਾਂ ਇਹਨਾਂ ਨੂੰ ਨੀਰਾ ਚਾਰਾ ਪਾਉਣੇ ਗੇ, ਤੁਹਾਨੂੰ ਦਿਖਾਉਣੇ ਫਿਰ ਆਪਾਂ ਵੀ। ਲਓ, ਸਵੇਰੇ ਉੱਠਿਆਂਗੇ, ਲੇਟੀ ਭਿਉਂਤੀ ਬਾਲਟੀ ਦੇ ਵਿੱਚ। ਲੇਟੀ ਭਿਉਂ ਕੇ ਇਹਨਾਂ ਨੂੰ ਇਹ ਡੇਢ ਕੁ ਸਵਾ ਡੇਢ ਕਿੱਲੋ ਵਾਂਗੂ ਹੋਊ ਲੇਟੀ ਯਾਰ, ਡੇਢ ਕਿੱਲੋ ਵਾਂਗੂ ਨਾ। ਤਾਂ ਸਾਰੀ ਬਸ ਤੁਹਾਨੂੰ ਦੱਸਦਾ ਜਿਹਨਾਂ ਦੀ ਖੁਰਾਕ ਵੀ ਡੇਢ ਕੁ ਕਿੱਲੋ ਲੇਟੀ ਹੈ ਅਤੇ ਇੱਕ ਆ ਬਾਲਟੀ ਤੂੜੀ ਦੀ ਹੈ ਨਾ। ਤੂੜੀ ਦੀ ਬਾਲਟੀ ਨਾਲ ਇਹਨਾਂ ਸਾਰਿਆਂ ਦੀ ਖੁਰਾਕ ਦੇ ਤੂੜੀ ਦੀ ਬਾਲਟੀ ਇੱਕ ਅਤੇ ਇੱਕ ਡੇਢ ਕਿੱਲੋ ਲੇਟੀ। ਬਾਕੀ ਤੁਹਾਨੂੰ ਦਿਖਾਉਣੇ ਆ ਕਿਵੇਂ ਗੱਲਬਾਤ।
ਖੜ ਜਾ। ਲਓ, ਇੱਕ ਬਾਲਟੀ ਨਾਲ ਇਹਨਾਂ ਨੂੰ ਦੁਪਹਿਰ ਤੱਕ ਤਸੱਲੀ ਹੈ ਨਾ। ਫੜ ਕੇ ਪਿੱਛੇ ਐ ਬਸ ਆਈ ਇਹਨਾਂ ਦੇ ਹੱਥ ਪਿੱਛੇ ਪਿੱਛੇ ਬਈ। ਓਹੋ, ਫਿਰ ਬਣਾਵਾਂਗੇ ਮੈਂ ਅਸਲ। ਚੱਲ ਖੜ ਜਾ, ਇਧਰ ਆ। ਵੱਖ ਵੱਖ ਨੂੰ ਡੱਟ ਪਾਵਾਂਗੇ, ਘੰਟੇ ਕਰ ਦੇਣੇ ਸਾਰੇ ਇੱਕ ਪਾਸੇ ਫਿਰ। ਇਹਨਾਂ ਨਾਲ ਰੱਜ ਲੈਣਗੀਆਂ ਵੀ ਦੁਪਹਿਰੇ, ਫਿਰ ਦੁਪਹਿਰੇ ਨਾ ਉਹ ਦੁਪਹਿਰ ਦਾ ਜਦੋਂ ਮੈਂ ਡੱਟ ਕਰ ਦਾਂਗਾ। ਖੜ ਜਾ ਕਿਤੇ। ਦਮ ਵੀ ਲੜਾ ਉਧਰ ਜਾ ਕੇ ਭੈਣ ਦਾ ਚਿੰਬੜੀ ਰਹੂ ਫਿਰ। ਲਓ ਜੀ, ਬੱਕਰੇ ਨੀਰਾ ਨੂੰ ਪਾ ਕੇ ਤੋਂ ਬਾਅਦ ਚ ਲਿਆਂਦੀ ਆਪਾਂ ਸਬਜ਼ੀ। ਬਾਬੇ ਨੂੰ ਕਿਹਾ ਵੀ ਪੇਠਾ ਦੇ, ਉਹ ਕਹਿੰਦਾ ਸਾਰਾ ਲੈ ਜਾ ਵੀ ਤਿੰਨ ਕਿੱਲੋ। ਤਾਂ ਪਰਿਵਾਰ ਛੋਟੇ ਕਰਕੇ ਵੀ ਥੋੜਾ ਬਹੁਤਾ ਅੱਧਾ ਕਿੱਲੋ ਤੇ ਕਿੱਲੋ ਕੁ। ਬਾਬਾ ਖੋਜਣ ਲੱਗ ਰਿਹਾ ਹੁਣ ਪੇਠੇ ਨਾਲ ਪੂਰਾ। ਤੇ ਉਹ ਸਬਜ਼ੀ ਇਹਨਾਂ ਦੇ ਬਈ ਉੱਥੇ ਲਾ ਰੱਖੇ, ਘਰ ਦੀ ਸਬਜ਼ੀ ਬੀਜਦੇ ਆਪਦੀ ਇਹ ਸਾਰੇ ਵੀ ਵੀ ਰੇਹ ਸਪਰੇ ਘੱਟ ਹੀ ਵਰਤਦੇ ਹੈਗੇ, ਕਿਉਂ ਵਾਹਣ ਵਧੀਆ ਤਕੜਾ ਵਾਹਣ ਆ ਵੀਰ।